ਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਉਹਨਾਂ ਨੌਜਵਾਨਾਂ ਵਾਸਤੇ ਜਿਹੜੇ ਫੌਜ ਦੇ ਵਿੱਚ ਡਾਇਰੈਕਟ ਜੇਸੀਓ ਭਰਤੀ ਹੋਣਾ ਚਾਹੁੰਦੇ ਨੇ, ਜੂਨੀਅਰ ਕਮਿਸ਼ਨਡ ਆਫੀਸਰ ਜਿਹੜੇ ਭਰਤੀ ਹੋਣਾ ਚਾਹੁੰਦੇ ਨੇ ਔਰ ਸਿਰਫ ਪਲੱਸ ਟੂ ਪੜ੍ਹੇ ਹੋਏ ਨੇ। ਸੋ ਉਹਨਾਂ ਨੂੰ ਕਿਹੜਾ ਕੋਰਸ ਚਾਹੀਦਾ ਪਲੱਸ ਟੂ ਤੋਂ ਬਾਅਦ ਫੌਜ ਦੇ ਵਿੱਚ ਡਾਇਰੈਕਟ ਜੇਸੀਓ ਕੈਟਰਿੰਗ ਕੈਟੇਗਰੀ ਵਿੱਚ ਭਰਤੀ ਹੋਣ ਵਾਸਤੇ? ਸੋ ਉਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਬੜੇ ਨੌਜਵਾਨਾਂ ਦੇ ਮੈਸੇਜ, ਫੋਨ ਆ ਰਹੇ ਸੀ ਕਿ ਜਿਹੜੀ ਗ੍ਰੰਥੀ ਦੀ ਭਰਤੀ ਹੈ, ਉਹਦੇ ਵਾਸਤੇ ਤਾਂ ਬੀਏ ਜ਼ਰੂਰੀ ਹੈ, ਕੋਈ ਐਸੀ ਭਰਤੀ ਵੀ ਫੌਜ ਵਿੱਚ ਹੈ ਵੀ ਪਲੱਸ ਟੂ ਪਾਸ ਹੋਵੇ ਬੱਚਾ ਤੇ ਉਹ ਜਿਹੜਾ ਡਾਇਰੈਕਟ ਜੇਸੀਓ ਭਰਤੀ ਹੋ ਜਾਵੇ? ਤਾਂ ਤੁਹਾਡੇ ਵਾਸਤੇ ਅੱਜ ਦੀ ਜਿਹੜੀ ਜਾਣਕਾਰੀ ਹੈ, ਇਹ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਪਲੱਸ ਟੂ ਚ ਪੜ੍ਹ ਰਹੇ ਨੇ, ਸੋ ਆਪਣਾ ਫਿਊਚਰ ਫੌਜ ਦੇ ਵਿੱਚ, ਇੰਡੀਅਨ ਆਰਮੀ ਵਿੱਚ ਬਣਾਉਣਾ ਚਾਹੁੰਦੇ ਨੇ, ਉਹ ਵੀ ਸਿਪਾਹੀ ਨਹੀਂ, ਉਹ ਵੀ ਅਗਨੀਵੀਰ ਨਹੀਂ, ਹੌਲਦਾਰ ਨਹੀਂ, ਡਾਇਰੈਕਟ ਨਾਇਬ ਸੂਬੇਦਾਰ ਭਰਤੀ ਹੋਣਾ ਚਾਹੁੰਦੇ ਨੇ। ਸੋ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਆਪਣੀ ਤਿਆਰੀ ਉਸ ਹਿਸਾਬ ਨਾਲ ਕਰ ਸਕਦੇ ਨੇ। ਸੋ ਸਾਰੇ ਮਾਪੇ ਵੀ ਪੂਰੀ ਜਾਣਕਾਰੀ ਸੁਣਿਓ ਤੇ ਬੱਚੇ ਵੀ ਸੁਣਿਓ, ਤੇ ਜਿਹੜੇ ਬੱਚੇ ਪਲੱਸ ਟੂ ਕਰ ਚੁੱਕੇ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਕੋਰਸ ਕੀਤੇ ਹੋਏ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਨੇ, ਉਹ ਬੱਚੇ ਅਪਲਾਈ ਕਰ ਸਕਦੇ ਨੇ। ਬਾਰਾਂ ਦਸ ਅਪ੍ਰੈਲ, ਮਾਫ ਕਰਨਾ, ਲਾਸਟ ਡੇਟ ਆ ਜਿਹੜੀ ਅਪਲਾਈ ਕਰਨ ਦੀ। Join Indian Army official website ਹੈ ਭਾਰਤੀ ਫੌਜ ਦੀ, ਉੱਥੇ ਜਾ ਕੇ ਆਪਣਾ ਪੋਰਟਲ ਬਣਾਉਣਾ ਹੈ, ਆਪਣੀ ਲੌਗਇਨ ਕਰਨਾ, ਆਪਣੀ ਆਈਡੀ ਬਣਾਉਣੀ ਹੈ ਔਰ ਕੈਟਰਿੰਗ ਜੇਸੀਓ ਦੀ ਕੈਟਾਗਰੀ ਦੇ ਵਿੱਚ ਤੁਸੀਂ ਉਹਨੂੰ ਜਿਹੜਾ ਆਨਲਾਈਨ ਅਪਲਾਈ ਕਰ ਦੇਣਾ, ਫੀਸ ਪੇ ਕਰਨੀ ਆ, ਆਪਣੇ ਜਿਹੜੇ ਡਾਕੂਮੈਂਟ ਤੁਹਾਡੇ ਮੰਗੇ ਜਾਂਦੇ ਨੇ ਉਹ ਪੇ ਕਰਨੇ ਨੇ। ਔਰ ਉੱਥੇ ਜਾ ਕੇ ਤੁਸੀਂ ਪੂਰੀ ਜਿਹੜੀ ਇਹਦੀ ਇੰਸਟਰਕਸ਼ਨ ਹੈ, ਜਿਹੜੇ ਸਾਰੀਆਂ ਹਦਾਇਤਾਂ ਨੇ, ਨੋਟੀਫਿਕੇਸ਼ਨ ਵੀ ਪੂਰਾ ਪਹਿਲਾਂ ਪੜ੍ਹ ਲੈਣਾ, ਕੀ ਕੀ ਇਹਦੇ ਵਿੱਚ ਤੁਹਾਡਾ ਕਿਵੇਂ ਟੈਸਟ ਹੋਏਗਾ, ਕਿਵੇਂ ਤੁਹਾਡੀ ਇੰਟਰਵਿਊ ਹੋਏਗੀ, ਕੀ ਤੁਹਾਡੀ ਜਿਹੜਾ ਫਿਜ਼ੀਕਲ ਟੈਸਟ ਹੋਏਗਾ, ਉਹ ਤੁਸੀਂ ਆਪ ਵੀ ਪੜ੍ਹ ਲੈਣਾ ਤੇ ਮੈਂ ਵੀ ਤੁਹਾਡੇ ਨਾਲ ਜਿਹੜਾ ਸਮੇਂ-ਸਮੇਂ ਤੇ ਸਾਂਝਾ ਕਰਦਾ ਰਵਾਂਗਾ ਸਾਰਾ ਕੁਝ। ਪਰ ਉਹ ਨੌਜਵਾਨ ਜਿਹੜੇ ਕੁਆਲੀਫਾਈ ਕਰਦੇ ਨੇ, ਲੇਟ ਨਾ ਹੋ ਜਾਣ, ਇਸ ਕਰਕੇ ਮੈਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਜਿਹੜੇ ਵੀ ਨੌਜਵਾਨ ਯੋਗਤਾ ਰੱਖਦੇ ਨੇ, ਪਲੱਸ ਟੂ ਪੜ੍ਹੇ ਹੋਏ ਨੇ ਤੇ ਜਿਨ੍ਹਾਂ ਦੀ ਉਮਰ ਇੱਕੀ ਤੋਂ ਸਤਾਈ ਸਾਲ ਹੈ, ਉਹ ਅੱਜ ਦੀ ਵੀਡੀਓ ਜਿਹੜੀ ਜ਼ਰੂਰ ਸੁਣਿਓ। ਫੌਜ ਦੇ ਵਿੱਚ ਕੈਟਰਿੰਗ ਜੇਸੀਓ ਦੀ ਜਿਹੜੀ ਨਵੀਂ ਕੈਟੇਗਰੀ, ਨਵਾਂ ਜਿਹੜਾ ਇਹ ਰੈਂਕ ਸ਼ਾਮਲ ਕੀਤਾ ਗਿਆ, ਜਿਹੜੀਆਂ ਵੀ ਫੌਜ ਦੇ ਵਿੱਚ ਪਾਰਟੀਆਂ ਆਰਗੇਨਾਈਜ਼ ਕਰਨੀਆਂ ਹੁੰਦੀਆਂ ਨੇ, ਜਿਵੇਂ ਆਪਣੇ ਹੋਟਲਾਂ ਦੇ ਵਿੱਚ ਹੋਟਲ ਮੈਨੇਜਰ ਹੁੰਦੇ ਨੇ, ਆਪਾਂ ਮੈਰਿਜ ਪੈਲਸਾਂ 'ਚ ਵਿਆਹ ਸ਼ਾਦੀ ਤੇ ਜਾਂਦੇ ਹਾਂ, ਉੱਥੇ ਮੈਨੇਜਰ ਹੁੰਦੇ ਨੇ ਜਿਹੜੇ ਸਾਰਾ ਕੁਝ ਜਿਹੜੇ ਕੰਟਰੋਲ ਕਰਦੇ ਨੇ, ਸਾਰਾ ਕੁਝ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੁੰਦਾ। ਸੋ ਉਹ ਫੌਜ ਦੇ ਵਿੱਚ ਇੱਕ ਰੈਂਕ ਭਰਤੀ ਕੀਤਾ ਜਾ ਰਿਹਾ, ਉਹਨੂੰ ਕੈਟਰਿੰਗ ਜੇਸੀਓ ਕਹਿੰਦੇ ਨੇ। ਸੋ ਉਹਦੇ ਵਾਸਤੇ ਜਿਹੜੀ ਉਮਰ ਦੀ ਹੱਦ ਹੈ ਉਹ ਇੱਕੀ ਤੋਂ ਸਤਾਈ ਸਾਲ ਹੈ, ਭਾਵ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਉਮਰ ਇੱਕੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਸਤਾਈ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜਿਹੜੀ ਤੁਹਾਡੀ ਉਮਰ ਹੈ, ਜਿਹੜੀ ਡੇਟ ਆਫ ਬਰਥ ਹੈ, ਤੁਹਾਡੇ ਦਸਵੀਂ ਦੇ ਸਰਟੀਫਿਕੇਟ ਤੋਂ ਕਨਫਰਮ ਕੀਤੀ ਜਾਏਗੀ, ਉਹਦੇ ਨਾਲ ਤੁਹਾਡੀ ਜਿਹੜੀ ਡੇਟ ਆਫ ਬਰਥ ਹੈ ਉਹ ਮੈਚ ਕਰਨੀ ਚਾਹੀਦੀ ਹੈ। ਉਸ ਤੋਂ ਅੱਗੇ ਜਿਹੜੀ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਤੁਹਾਡੀ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ ਕਿਸੇ ਵੀ ਐਜੂਕੇਸ਼ਨ ਬੋਰਡ ਤੋਂ ਜਿਹੜਾ ਰਿਕੋਗਨਾਈਜ਼ ਹੋਵੇ, Central Board of School Education C B S E ਤੋਂ। ਉਹਦੇ ਨਾਲ ਹੀ ਤੁਹਾਨੂੰ ਇੰਗਲਿਸ਼ ਔਰ ਹਿੰਦੀ ਭਾਸ਼ਾਵਾਂ ਦੀ ਜਾਣਕਾਰੀ ਹੋਣੀ ਚਾਹੀਦੀ ਆ। ਇਹ ਹੈ ਵਿਦਿਅਕ ਯੋਗਤਾ। ਇਹਦੇ ਤੋਂ ਇਲਾਵਾ ਤੁਹਾਡਾ ਜਿਹੜਾ ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ ਹੈ, ਉਹ ਇੱਕ ਸਾਲ ਦਾ ਤੁਹਾਡਾ ਕੋਰਸ ਹੋਣਾ ਚਾਹੀਦਾ ਹੈ ਕੁਕਰੀ ਜਾਂ ਹੋਟਲ ਮੈਨੇਜਮੈਂਟ ਦਾ ਜਾਂ ਕੈਟਰਿੰਗ ਟੈਕਨੋਲੋਜੀ, ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਜਾਂ ਫੂਡ ਕਰਾਫਟ ਇੰਸਟੀਚਿਊਟ ਤੋਂ। ਇਹ ਤੁਸੀਂ ਨੋਟ ਕਰ ਲਓ। ਔਰ ਕੋਰਸ ਤੁਹਾਡਾ ਹੋਣਾ ਚਾਹੀਦਾ ਹੈ, ਜਿਹੜੀ ਗੌਰਮੈਂਟ ਏਜੰਸੀਆਂ ਜਿਹੜੇ ਕੋਰਸ ਕਰਾਉਂਦੀਆਂ ਨੇ, ਉਹਨਾਂ ਦੇ ਕੋਲੋਂ ਤੁਹਾਡਾ ਕੋਰਸ ਜਿਹੜਾ ਹੈ ਹੋਣਾ ਚਾਹੀਦਾ ਹੈ। ਉਹਦੇ ਤੋਂ ਬਾਅਦ ਤੁਹਾਡਾ ਕੈਟਰਿੰਗ ਕੋਰਸ ਹੋਣਾ ਚਾਹੀਦਾ ਹੈ ਰਿਕੋਗਨਾਈਜ਼ ਯੂਨੀਵਰਸਿਟੀ, ਜਿਹੜੀ ਕਿ A E G I S, Association of Indian University Association of Indian University ਦੀ ਜਿਹੜੀ ਸੰਸਥਾ ਹੈ, ਉਹਦੇ ਤੋਂ ਤੁਹਾਡਾ ਜਿਹੜਾ ਇੰਸਟੀਚਿਊਟ ਹੈ ਉਹ ਜਿਹੜਾ ਰਜਿਸਟਰਡ ਹੋਣਾ ਚਾਹੀਦਾ, ਮਾਨਤਾ ਪ੍ਰਾਪਤ ਹੋਣਾ ਚਾਹੀਦਾ। ਉਹਦੇ ਨਾਲ ਤੁਹਾਡਾ ਜਿਹੜਾ ਕੈਟਰਿੰਗ ਦਾ ਕੋਰਸ ਹੈ ਉਹ central A I C T E, ਇਹ ਡਿਪਾਰਟਮੈਂਟ ਹੈ ਸੈਂਟਰ ਗਵਰਨਮੈਂਟ ਦਾ, ਇਹਦਾ ਜਿਹੜਾ ਰੀਜਨਲ ਆਫਿਸ ਹੈ, ਉੱਥੋਂ ਵੀ ਤੁਹਾਡਾ ਜਿਹੜਾ ਕੈਟਰਿੰਗ ਦਾ ਕੋਰਸ ਮਾਨਤਾ ਪ੍ਰਾਪਤ ਹੋਣਾ ਚਾਹੀਦਾ ਹੈ। ਉਹਦੇ ਤੋਂ ਇਲਾਵਾ ਤੁਸ ਤੁਹਾਡਾ ਕੋਰਸ ਜਿਹੜਾ hotel management I H M oblique Food Craft Institute F C I under control of Human Resource Development, ਇਹ ਵੀ ਜਿਹੜਾ ਤੁਹਾਡਾ ਕੋਰਸ, ਇਹ ਜਿੰਨੇ ਵੀ ਕੋਰਸ ਨੇ ਇਹਨਾਂ ਵਿੱਚੋਂ ਕੋਈ ਵੀ ਇੱਕ ਕੋਰਸ ਜੇਕਰ ਤੁਸੀਂ ਕੀਤਾ ਹੈ ਪਲੱਸ ਟੂ ਤੋਂ ਇਲਾਵਾ, ਤਾਂ ਉਹ ਬੱਚੇ ਜਿਹੜੇ ਅਪਲਾਈ ਕਰ ਸਕਦੇ ਨੇ। ਇਹਦੇ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਤੁਹਾਡੀ ਫਿਜ਼ੀਕਲ ਜਿਹੜਾ ਤੁਹਾਡਾ ਮਾਪਦੰਡ ਹੈ, ਉਹ ਤੁਹਾਡੀ ਜਿਹੜੀ ਹਾਈਟ ਹੈ ਉਹ ਇੱਕ ਸੌ ਸੱਤਰ ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਿਹੜੀ ਤੁਹਾਡੀ ਚੈਸਟ ਹੈ ਉਹ ਸਤੱਤਰ ਸੈਂਟੀਮੀਟਰ ਤੇ weight ਹੈ ਜਿਹੜਾ ਤੁਹਾਡਾ ਉਹ ਪੰਜਾਹ ਕਿਲੋਗ੍ਰਾਮ ਤੋਂ ਘੱਟ ਨਹੀਂ ਹੋਣਾ ਚਾਹੀਦਾ। ਬਾਕੀ ਜਿਹੜੇ ਮੈਡੀਕਲ ਟੈਸਟ ਹੁੰਦੇ ਨੇ ਫੌਜ ਦੇ ਵਿੱਚ, ਉਹ ਸਾਰੇ ਤੁਹਾਡੇ ਹੋਣਗੇ। ਤੁਹਾਡੇ ਕੰਨ, ਨੱਕ, ਅੱਖਾਂ, ਨਿਗਾਹ, ਹੱਥ, ਪੈਰ, ਤੁਹਾਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ, ਤੁਹਾਡੇ ਬੋਡੀ ਤੇ ਕੋਈ ਟੈਟੂ ਨਹੀਂ ਬਣੇ ਹੋਣੇ ਚਾਹੀਦੇ। ਇਹ ਤੁਹਾਡੇ ਸਾਰੇ ਮੈਡੀਕਲ ਤੋਂ ਪਹਿਲਾਂ ਜਿਹੜੇ ਟੈਸਟ ਕੀਤੇ ਜਾਣਗੇ। ਉਹਦੇ ਤੋਂ ਇਲਾਵਾ ਤੁਹਾਡੇ ਐਜੂਕੇਸ਼ਨ ਸਰਟੀਫਿਕੇਟ ਤੋਂ ਇਲਾਵਾ domicile certificate, caste certificate, college character certificate ਜਿੱਥੋਂ ਤੁਸੀਂ ਲਾਸਟ ਪੜ੍ਹਾਈ ਕੀਤੀ ਹੈ, ਔਰ ਕਰੈਕਟਰ ਸਰਟੀਫਿਕੇਟ ਤੁਹਾਡੇ ਸਰਪੰਚ ਜਾਂ ਐਮਸੀ ਦਾ ਸਾਈਨ ਹੋਇਆ ਹੋਵੇ, ਔਰ ਰਿਲੇਸ਼ਨਸ਼ਿਪ ਸਰਟੀਫਿਕੇਟ ਜਿਹੜੇ ਫੌਜ ਵਿੱਚ ਨੌਕਰੀ ਕਰ ਰਹੇ ਫੌਜੀਆਂ ਦੇ ਬੱਚੇ ਨੇ, ਸਾਬਕਾ ਸੈਨਿਕਾਂ ਦੇ ਬੱਚੇ ਨੇ, ਵਿਡੋ ਦੇ ਬੱਚੇ ਨੇ, ਵਾਰ ਵਿਡੋ ਦੇ ਬੱਚੇ ਨੇ, ਉਹਨਾਂ ਦੇ ਕੋਲ ਆਪਣੇ ਰੈਜੀਮੈਂਟਲ ਸੈਂਟਰ ਦੇ ਰਿਕਾਰਡ ਦਾ ਸਾਈਨ ਕੀਤਾ ਹੋਇਆ ਰਿਲੇਸ਼ਨਸ਼ਿਪ ਸਰਟੀਫਿਕੇਟ ਜਿਹੜਾ ਉਹ ਹੋਣਾ ਚਾਹੀਦਾ। ਇਹਦੇ ਤੋਂ ਇਲਾਵਾ ਜਿਹੜੇ ਬੱਚੇ ਅਪਲਾਈ ਕਰਦੇ ਨੇ, ਉਹਨਾਂ ਦੀ ਜਿਹੜੀ ਫਿਜ਼ੀਕਲ ਟੈਸਟ ਹੋਣਾ ਉਹ ਤੁਹਾਡੀ ਸੋਲਾਂ ਸੌ ਮੀਟਰ ਜਿਹੜੀ ਰੇਸ ਹੋਣੀ ਹੈ, ਉਹ ਛੇ ਮਿੰਟ ਤੇ ਪੰਦਰਾਂ ਸਕਿੰਟ ਦੇ ਵਿੱਚ ਤੁਸੀਂ ਪੂਰੀ ਕਰਨੀ ਆ। ਇਹ ਤੁਸੀਂ ਆਪਦੀ ਤਿਆਰੀ ਨਾਲ ਨਾਲ ਕਰਦੇ ਰਹਿਣਾ।
ਔਰ ਇਹ ਤੋਂ ਇਲਾਵਾ ਪੁੱਲ ਅਪ ਹੋਣਗੇ ਤੁਹਾਡੇ ਬੀਮ, ਜਿਹੜੇ ਆਪਾਂ ਵੇਖਦੇ ਹਾਂ ਟੈਸਟ ਹੁੰਦਾ ਜਿਹੜਾ, ਉਹ ਮਿਨੀਮਮ ਛੇ ਬੀਮ ਜਿਹੜੇ ਤੁਹਾਡੇ ਕੰਪਲੀਟ ਹੋਣੇ ਚਾਹੀਦੇ ਨੇ। ਜਿਗ ਜੈਗ ਬੈਲੈਂਸ ਫੱਟੇ ਦੇ ਉੱਪਰ ਤੁਰਨਾ ਹੁੰਦਾ, ਜਿਗ ਜੈਗ ਫੱਟਾ ਬਣਿਆ ਹੁੰਦਾ ਇੱਕ, ਉਹਦੇ ਉੱਪਰ ਇਹ ਕੁਆਲੀਫਾਈ ਹੋਣਾ ਚਾਹੀਦਾ। ਔਰ ਨੌਂ ਫੁੱਟ ਦਾ ਖੱਡਾ ਜਿਹੜਾ ਤੁਸੀਂ ਪਾਰ ਕਰਨਾ, ਜੰਪ ਕਰਨਾ, ਇਹ ਵੀ ਤੁਹਾਡਾ ਕੁਆਲੀਫਾਈ ਹੋਣਾ ਚਾਹੀਦਾ। ਇਹ ਨਾਰਮਲ ਟੈਸਟ ਨੇ, ਇਹ ਨੌਜਵਾਨੋਂ ਤੁਸੀਂ ਪਾਸ ਕਰਨੇ ਨੇ। ਔਰ ਜੇਕਰ ਤੁਸੀਂ ਯੋਗਤਾ ਰੱਖਦੇ ਹੋ ਤਾਂ ਅੱਜ ਹੀ ਆਪਣੇ ਲੈਪਟਾਪ ਤੇ, ਕੰਪਿਊਟਰ ਤੇ ਜਾਂ ਕਿਸੇ ਕੈਫੇ ਤੇ ਚਲੇ ਜਾਓ, join Indian army website open ਕਰੋ, ਉਹਦੇ ਉੱਪਰ ਤੁਸੀਂ ਲੌਗਇਨ ਕਰੋ, ਆਪਣੀ ਆਈਡੀ ਬਣਾਓ ਔਰ ਕੈਟਰਿੰਗ ਜੀਸੀਓ ਦਾ ਪੂਰਾ ਨੋਟੀਫਿਕੇਸ਼ਨ ਪੜ੍ਹੋ, ਸਾਰੀਆਂ ਹਦਾਇਤਾਂ ਪੜ੍ਹੋ। ਜੇਕਰ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਉਹਦੇ ਤੁਸੀਂ ਆਨਲਾਈਨ ਜਿਹੜਾ ਰਜਿਸਟਰਡ ਕਰਕੇ ਇਹਨੂੰ ਅਪਲਾਈ ਕਰ ਸਕਦੇ ਹੋ। ਤੁਹਾਡਾ ਜਿਹੜਾ ਰਿਟਨ ਟੈਸਟ ਹੋਏਗਾ ਸੌ ਨੰਬਰ ਦਾ ਇੱਕ। ਇਹਦੀ ਕਿਤਾਬ ਵੀ ਤੁਸੀਂ ਗੂਗਲ ਤੇ ਸਰਚ ਕਰੋਗੇ ਕਿ catering preparation for catering J C O Indian Army, ਤੁਹਾਨੂੰ ਕਿਤਾਬ ਕੋਈ ਨਾ ਕੋਈ ਮਿਲ ਜਾਏਗੀ। ਮੈਨੂੰ ਵੀ ਪਤਾ ਲੱਗਿਆ ਤਾਂ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਵਾਂਗਾ। ਇਹਦੇ ਵੀ ਤੁਸੀਂ ਤਿਆਰੀ ਕਰ ਸਕਦੇ ਹੋ ਵੀ ਕੀ ਕੀ ਟੈਸਟ ਦੇ ਵਿੱਚ ਇਹਦੇ ਆਉਂਦਾ। ਮੈਨੂੰ ਫਿਲਹਾਲ ਇਹਦੀ ਅਜੇ ਨੌਲੇਜ ਨਹੀਂ ਆ। ਤਾਂ ਇਹ ਸੌ ਨੰਬਰ ਦਾ ਜਿਹੜਾ ਤੁਹਾਡਾ ਪੇਪਰ ਹੋਣਾ, ਉਹਦੇ ਵਿੱਚੋਂ ਘੱਟ ਤੋਂ ਘੱਟ ਤੁਹਾਨੂੰ ਜਿਹੜੇ ਚਾਲੀ ਨੰਬਰ ਕੁਆਲੀਫਾਈ ਕਰਨ ਵਾਸਤੇ ਚਾਹੀਦੇ ਨੇ। ਉਸ ਤੋਂ ਬਾਅਦ ਤੁਹਾਡਾ ਮੈਡੀਕਲ ਟੈਸਟ ਦੇ ਵੀ ਨੰਬਰ ਜੁੜਨਗੇ, ਤੁਹਾਡੀ ਇੰਟਰਵਿਊ ਦੇ ਵੀ ਨੰਬਰ ਜੁੜਨਗੇ। ਸਾਰੇ ਨੰਬਰ ਜੋੜ ਕਰਕੇ ਜਿਹੜਾ ਤੁਹਾਨੂੰ ਹੈ ਉਹ ਉੱਥੇ ਕੋਰਸ ਵਾਸਤੇ, ਟ੍ਰੇਨਿੰਗ ਵਾਸਤੇ ਬੁਲਾਇਆ ਜਾਏਗਾ। ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਹੀ ਤੁਹਾਡੇ ਨਾਇਬ ਸੂਬੇਦਾਰ ਦਾ ਰੈਂਕ ਲੱਗੇਗਾ। ਸੋ ਇਹ ਨੌਜਵਾਨ ਜਿਹੜੇ ਯੋਗਤਾ ਰੱਖਦੇ ਨੇ, ਉਹ ਅਪਲਾਈ ਕਰ ਦਿਓ। ਜਿਹੜੇ ਅਜੇ ਪੜ੍ਹ ਰਹੇ ਨੇ, ਸੋ ਇਹ ਜਾਣਕਾਰੀ ਸੁਣ ਕੇ ਅੱਗੇ ਆਪਣੀ ਜਿਹੜੀ ਪੜ੍ਹਾਈ ਹੈ, ਇਹ ਕੈਟਰਿੰਗ ਜੇਸੀਓ ਦੇ ਵਾਸਤੇ ਕਿਹੜੇ ਕਿਹੜੇ ਤੁਹਾਨੂੰ ਡਿਪਲੋਮੇ ਚਾਹੀਦੇ ਨੇ, ਉਹ ਆਪਣੀ ਤਿਆਰੀ ਕਰ ਲਓ। ਜਿਹੜੇ ਇੱਛਾ ਰੱਖਦੇ ਨੇ ਜਾਣ ਦੀ, ਸੋ ਉਹ ਇਸ ਭਰਤੀ ਦੇ ਵਿੱਚ ਜਿਹੜੀ ਕਿ ਦਸ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ, ਉਹਦੇ ਵਾਸਤੇ ਤੁਸੀਂ ਤਿਆਰੀ ਕਰ ਲਓ, ਅਪਲਾਈ ਕਰ ਦਿਓ ਆਪਣੀ। ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਮੋਬਾਈਲ ਨੰਬਰ ਦੇ ਦਿਆ ਕਰੋ, ਜਾਂ ਮੈਨੂੰ ਮੇਰੀ ਮੇਲ ਆਈਡੀ ਦਿੱਤੀ ਹੋਈ ਹੈ ਮੈਂ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਮੇਲ ਕਰ ਦਿਓ, ਤਾਂ ਤੁਸੀਂ ਆਪਣਾ ਸਵਾਲ ਜ਼ਰੂਰ ਕਰ ਸਕਦੇ ਹੋ। ਮੈਂ ਆਪਣਾ ਨੰਬਰ ਇਸ ਕਰਕੇ ਨਹੀਂ ਦਿੰਦਾ ਕਿਉਂਕਿ ਮੈਂ ਕੰਮ ਕਾਰ ਕਰਦਾ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਮੈਂ ਫੋਨ ਅਟੈਂਡ ਕਰਕੇ ਫੋਨ ਤੇ ਜਵਾਬ ਦੇ ਸਕਾਂ। ਜਿਹਨੂੰ ਜਿਹਦਾ ਵੀ ਕੋਈ ਸਵਾਲ ਹੈ, ਤੁਸੀਂ ਆਪਣਾ ਨੰਬਰ ਛੱਡ ਦਿਓ, ਕਿਉਂਕਿ ਤੁਹਾਨੂੰ ਕਿਸੇ ਨੇ ਫੋਨ ਨਹੀਂ ਕਰਨਾ, ਤੁਹਾਨੂੰ ਸਿਰਫ ਮੈਂ ਫੋਨ ਕਰਨਾ, ਆਪਣੀ ਗੱਲਬਾਤ ਹੋਏਗੀ, ਮੈਂ ਤੁਹਾਡਾ ਨੰਬਰ ਡਿਲੀਟ ਕਰ ਦਿਆਂਗਾ, ਤੁਸੀਂ ਆਪੇ ਆਪਣਾ ਨੰਬਰ ਹੈ ਜਿਹੜਾ ਕਮੈਂਟ ਬਾਕਸ ਤੋਂ ਡਿਲੀਟ ਕਰ ਸਕਦੇ ਹੋ। ਤਾਂ ਤੁਹਾਡਾ ਕੋਈ ਵੀ ਸਵਾਲ ਹੋਇਆ, ਚਾਹੇ ਉਹ ਆਰਟੀਜੀਐਸਯੂ ਦੀ ਭਰਤੀ ਸੰਬੰਧੀ ਜਾਂ ਕੈਟਰਿੰਗ ਜੀਐਸਯੂ ਦੀ ਭਰਤੀ ਸੰਬੰਧੀ, ਤੁਸੀਂ ਸਵਾਲ ਕਮੈਂਟ ਬਾਕਸ ਵਿੱਚ ਕਰ ਸਕਦੇ ਹੋ। ਜਿੰਨੀ ਕੁ ਮੈਨੂੰ ਨੌਲੇਜ ਹੋਏਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਪਰ ਫਿਰ ਵੀ ਤੁਹਾਨੂੰ ਜਿਹੜਾ ਜੁਆਇਨ ਇੰਡੀਅਨ ਆਰਮੀ ਤੇ ਲੌਗਇਨ ਕਿਵੇਂ ਕਰਨਾ, ਤੁਹਾਨੂੰ ਪ੍ਰੋਫਾਈਲ ਬਣਾਉਣ 'ਚ ਪ੍ਰੋਬਲਮ ਆ ਰਹੀ ਹੈ, ਰਜਿਸਟਰ ਨਹੀਂ ਕਰ ਕਰ ਪਾ ਰਹੇ ਤੁਸੀਂ, ਭਰਤੀ ਸੰਬੰਧੀ ਕੋਈ ਜਾਣਕਾਰੀ ਚਾਹੀਦੀ ਹੈ, ਤਾਂ ਆਹ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ। ਇਹ ਭਾਰਤੀ ਫੌਜ ਦੇ ਜਿਹੜੇ ਹੈਲਪਲਾਈਨ, ਰਿਕਰੂਟਿੰਗ ਹੈਲਪਲਾਈਨ ਨੰਬਰ ਹੈ, ਕਿਸੇ ਵੀ ਭਰਤੀ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਸਕੇ। ਜਿਹੜੇ ਚੈਨਲ ਨੂੰ ਨਵੇਂ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਸ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।